ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 29 ਜੁਲਾਈ ਨੂੰ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਉਹਨਾਂ ਦੀ ਬਰਸੀ ਤੀ, ਜਿਹਦੇ ਵਿੱਚ ਬਹੁਤ ਸੰਗਤ ਵੱਧ ਚੜ੍ਹ ਕੇ ਪਹੁੰਚਦੀ ਆ। ਕਈ ਭਰਾਵਾਂ ਦੇ ਫੋਨ ਆਏ ਬਰਸੀ ਤੇ ਜਾਣ ਬਾਰੇ, ਤੇ ਚਲੋ ਜਿੰਨਾ ਕੁ ਜਿੱਥੇ ਵੀ ਜਾਇਆ ਜਾਂਦਾ, ਹਰ ਇੱਕ ਸਥਾਨ ਤੇ ਪਹੁੰਚੀਦਾ ਤੇ ਹਾਜ਼ਰੀ ਲਵਾਈਦੀ ਆ। ਜੇ ਆਪਾਂ ਕੁਝ ਕਰ ਨਹੀਂ ਸਕਦੇ ਤਾਂ ਇਹਨਾਂ ਸ਼ਹੀਦਾਂ ਸਿੰਘਾਂ ਨੂੰ ਜਾ ਕੇ ਸਿਰ ਨੀਵਾਂ ਤਾਂ ਕਰ ਸਕਦੇ ਆ, ਜਿਨ੍ਹਾਂ ਨੇ ਆਪਣੀ ਕੌਮ ਨੂੰ ਬਚਾਉਣ ਖਾਤਰ ਤੇ ਆਪਣੀ ਪੱਗ ਨੂੰ ਸਲਾਮਤ ਰੱਖਿਆ। ਕਿਸੇ ਵੀਰ ਦਾ ਮੈਨੂੰ ਫੋਨ ਆਇਆ ਵੀ ਯਾਰ, ਆਪਾਂ ਬਰਸੀ ਤੇ ਤਾਂ ਜਾਂਦੇ ਹਾਂ, ਕੁਝ ਪਰਿਵਾਰ ਜੋ ਸ਼ਹੀਦ ਸਿੰਘਾਂ ਦੇ ਨੇ, ਉਹਨਾਂ ਦੀ ਸਪੋਰਟ ਤੇ ਸਹਾਇਤਾ ਪ੍ਰੋਪਰ ਨਹੀਂ ਹੋ ਰਹੀ, ਪਰ ਬਹੁਤ ਬਾਹਰਲੇ ਵੀਰਾਂ ਨੇ ਸਪੋਰਟ ਕੀਤੀ ਵੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਬਹੁਤ ਪਰਿਵਾਰ ਉਹ ਨੇ ਜਿਹੜੇ ਲੰਬੇ ਸਮੇਂ ਤੋਂ ਕੇਸ ਲੜਦੇ ਆ ਰਹੇ ਨੇ, ਜਾਂ ਜਿਹੜੇ ਪਰਿਵਾਰਾਂ ਦੇ ਐਨਕਾਊਂਟਰ ਹੋਏ ਨੇ, ਹਜੇ ਤੱਕ ਉਹਨਾਂ ਦੇ ਕੇਸਾਂ ਦੀ ਪੈਰਵਾਈ ਚੱਲ ਰਹੀ ਆ, ਕੁਝ ਨਹੀਂ ਹੋਇਆ। ਤੇ ਉਹ ਪਰਿਵਾਰਾਂ ਦੇ ਖਰਚੇ ਤੇ ਜਾਣੇ ਆਉਣੇ ਤੇ ਉਹ ਪਰਿਵਾਰਾਂ ਦੇ ਵਿੱਚ ਬਹੁਤ ਗਰੀਬੀ ਆ, ਜੋ ਕੁਝ ਪਰਿਵਾਰ ਹਜੇ ਛੁਪੇ ਹੋਏ ਨੇ, ਲੋਕਾਂ ਦੇ ਵਿੱਚ ਜ਼ਾਹਰ ਨਹੀਂ ਹੋਏ, ਜਾਂ ਉਹ ਲੋਕ ਨੇ ਜਿਨ੍ਹਾਂ ਨੇ ਕਿਸੇ ਮੂਹਰੇ ਝੋਲੀ ਨਹੀਂ ਅੱਡੀ ਤੇ ਜੋ ਯੋਧਿਆਂ ਨੇ ਕੁਰਬਾਨੀ ਦਿੱਤੀ ਤਾਂ ਪਰਿਵਾਰ ਨੇ ਤੇ ਆਪਦੇ ਨਗਰ ਨੇ ਆਪਦੇ ਵਿੱਚ ਸਮੋ ਕੇ ਰੱਖਿਆ। ਕਿਉਂਕਿ ਕਿਸੇ ਵੀ ਨਗਰ ਦੇ ਵਿੱਚ ਕੋਈ ਯੋਧਾ ਪੈਦਾ ਹੁੰਦਾ, ਕੋਈ ਕੁਰਬਾਨੀ ਦਿੰਦਾ ਆਪਣੀ ਕੌਮ ਖਾਤਰ, ਆਪਣੇ ਪੰਥ ਖਾਤਰ, ਤਾਂ ਉਹ ਸਾਰੇ ਨਗਰ ਦਾ ਵੀ ਸਿਰ ਉੱਚਾ ਹੁੰਦਾ। ਗੱਲ ਚੱਲਦੀ ਚੱਲਦੀ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦੀ ਬਰਸੀ ਤੋਂ ਤੇ ਇਹ ਸ਼ਹੀਦ ਸਿੰਘਾਂ ਤੇ ਨੂੰ ਗੱਲ ਚੱਲੀ। ਆਪਾਂ ਨੂੰ ਸਭ ਨੂੰ ਪਤਾ ਵੀ ਇੱਕ ਤੁਸੀਂ ਹੁਣ ਖਬਰ ਕਾਫੀ ਦਿਨਾਂ ਦੀ ਚੱਲ ਰਹੀ ਆ, 1993 ਦੇ ਵਿੱਚ ਸਿੰਘ ਤੀ, ਉਹਦੀ ਡੈੱਡ ਬਾਡੀ ਮਿਲੀ ਨਾ ਤੇ ਉਹਦੇ ਪਰਿਵਾਰ ਨੇ ਉਹਦੀ ਪੈਰਵਾਈ ਕਰਦੇ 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 ਤੇ CBI ਕੋਲੇ ਕੇਸ ਚਲਿਆ ਗਿਆ। ਉਹਦਾ ਸਾਰਾ ਕੁਝ ਚਾਨਣ ਹੋ ਗਿਆ ਵੀ ਉਹ ਬੰਦਾ ਕਿਸ ਤਰ੍ਹਾਂ ਮਾਰਿਆ ਗਿਆ ਤੇ ਲਵਾਰਸ ਕਹਿ ਕੇ ਫੂਕ ਤੱਕ ਤੇ ਸਿੱਟਤਾ, ਪਰ ਉਹ ਪਰਿਵਾਰ ਨੇ ਡੂੰਘਾਈ ਤੱਕ ਪੈਰਵਾਈ ਕਰੀ ਤੇ ਹੁਣ ਉਹ ਮੁਲਾਜ਼ਮਾਂ ਨੂੰ ਸਜ਼ਾ ਵੀ ਹੋ ਗਈ, ਸ਼ਾਇਦ ਇੱਕ ਉਹਦੇ ਵਿੱਚੋਂ DSP ਬਣ ਚੁੱਕਿਆ ਸੀ। ਜ਼ਮੀਰਾਂ ਤੇ ਮਰੇ ਹੋਇਆਂ ਦਾ ਬਦਲਾ ਕੋਈ ਅਣਖ ਵਾਲੇ ਪਰਿਵਾਰ ਇਹ ਚੀਜ਼ਾਂ ਦੀਆਂ ਪੈਰਵਾਈਆਂ ਕਰਦੇ ਨੇ, ਕਿਉਂਕਿ ਬਦਲਾ ਬੰਦੇ ਨੂੰ ਮਾਰਨ ਵਾਲੇ ਨੂੰ ਜਾਂ ਮਾਰ ਕੇ ਨਹੀਂ ਹੁੰਦਾ, ਬਦਲਾ ਉਹ ਵੀ ਹੁੰਦਾ ਜੇ ਪਰਿਵਾਰ ਸਹੀ ਸਲਾਮਤ ਕਿਸੇ ਕੇਸ ਦੀ ਪੈਰਵਾਈ ਕਰੇ ਤਾਂ ਬਦਲੇ ਵਰਗਾ ਹੀ ਹੁੰਦਾ ਜੇ ਸਜ਼ਾ ਕਰਵਾ ਜਾਵੇ। ਕਿਉਂਕਿ ਕਿਸੇ ਪਰਿਵਾਰ ਦਾ ਇਕੱਲਾ ਪੁੱਤ ਆ, ਉਹ ਜਦ 92, 93 ਚ, 90 ਚ ਜੋ ਅੱਗ ਵਗ ਰਹੀ ਤੀ, ਝੂਠੇ ਮੁਕਾਬਲੇ ਹੋ ਰਹੇ ਤੇ ਘਰਾਂ ਦੇ ਵਿੱਚੋਂ ਜਦ ਤੱਕ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਸੀ, ਕਈ ਪਰਿਵਾਰਾਂ ਦੇ ਤਾਂ ਪੈਸੇ ਨਾਲ ਵੀ ਮੂੰਹ ਬੰਦ ਕਰਾਏ ਗਏ ਨੇ। ਕਈ ਯੋਧੇ ਪਰਿਵਾਰ ਤੇ ਚਾਹੇ ਘਰੇ ਖਾਣ ਨੂੰ ਦਾਣੇ ਨਹੀਂ ਤੇ, ਪਰ ਉਹਨਾਂ ਨੇ ਲੜਾਈ ਤਰੀਕ ਤੇ ਜਾਣ ਨੂੰ 5-5, 10-10, 20-20 ਰੁਪਏ ਮੰਗ ਕੇ ਵੀ ਉਹ ਸਾਡੀਆਂ ਮਾਵਾਂ, ਭੈਣਾਂ, ਸਾਡੇ ਭਾਈ ਤਰੀਕਾਂ ਤੇ ਗਏ ਨੇ।
ਪਰ ਹੁਣ ਸਮਾਂ ਬਦਲਦਾ ਜਾ ਰਿਹਾ। ਹੁਣ ਲੋਕਾਂ 'ਚ ਜਿਹੀ ਜੀ ਪੈਰਵਾਹੀ ਤੇ ਨਿਗਾਹ ਵਧੀਆ ਤੇ ਲੋਕ ਸੰਘਰਸ਼ੀ ਨਾਲ ਹੋਏ ਨੇ। ਜੇ ਕਿਸੇ ਨਾਲ ਇਹੋ ਜਿਹੀ ਗੱਲ ਹੁੰਦੀ ਆ, ਦੁਨੀਆ ਨਾਲ ਜਾ ਕੇ ਖੜ੍ਹਦੀ ਆ। ਜਿੰਨੇ ਆਪਣੇ ਏਰੀਏ 'ਚ ਜਾਂ ਆਪਣੇ ਪੰਜਾਬ ਦੇ ਵਿੱਚ ਮੋਹਤਬਰ ਬੰਦੇ ਨੇ, ਜਿਵੇਂ ਬਾਈ ਲੱਖਾ ਸਿਧਾਣਾ ਹੋ ਗਿਆ, ਬਾਬਾ ਬਖਸ਼ੀਸ਼ ਸਿੰਘ ਹੋ ਗਿਆ, ਭਾਨਾ ਸਿੱਧੂ ਹੋ ਗਿਆ, ਭਾਈ ਮੰਤੋਜ ਮਾਨ ਹੋ ਗਿਆ ਤੇ ਅੰਮ੍ਰਿਤਪਾਲ ਦੇ ਪਿਤਾ ਜੀ ਤੇ ਉਹਦੀ ਮਾਤਾ ਜੀ ਤੇ ਸਿਮਰਨਜੀਤ ਸਿੰਘ ਮਾਨ, ਮਤਲਬ ਕਾਫੀ ਬੰਦੇ ਨੇ ਜੋ ਇਹ ਸਮੇਂ ਦੇ ਵਿੱਚ ਜਾ ਕੇ ਖੜ੍ਹਦੇ ਨੇ ਨਾਲ ਤੇ ਪਰਿਵਾਰ ਨੂੰ ਪੂਰੀ ਸਪੋਰਟ ਦਿੰਦੇ ਨੇ, ਜਿਨ੍ਹਾਂ ਨੇ ਅੱਜ ਤੱਕ ਅੱਗੇ ਤਾਂ ਆਉਣ ਬਾਰੇ ਸੋਚਦਾ ਹਰੇਕ ਹੁੰਦਾ, ਕੋਸ਼ਿਸ਼ ਕੀਤਾ, ਪਰ ਲੋਕਾਂ ਨੇ ਇਹਨਾਂ ਨੂੰ ਅੱਗੇ ਨਹੀਂ ਲਿਆਂਦਾ, ਪਰ ਇਹਨਾਂ ਨੇ ਲੋਕਾਂ ਦਾ ਹਰ ਟਾਈਮ ਸਾਥ ਦਿੱਤਾ। ਹੁਣ ਜੇ ਆਪਾਂ ਹੁਣ ਦਾ ਸਮਾਂ ਦੇਖੀਏ, ਹੁਣ ਆਹ ਦਿਨਾਂ 'ਚ ਕਿੰਨੇ ਐਨਕਾਊਂਟਰ ਹੋਏ ਨੇ, ਆਪਾਂ ਨੇ ਸਭ ਨੇ ਦੇਖੇ ਨੇ, ਪਰ ਇਹਨਾਂ ਦਾ ਰਿਜ਼ਲਟ ਤੇ ਜਵਾਬ ਕੋਈ ਨਿਕਲਣਾ ਨਹੀਂ ਹੈਗਾ, ਕਿਉਂਕਿ ਹੁਣ ਉਹ ਅਣਖ ਤੇ ਉਹ ਜੁਰਤ ਮਾਂ ਬਾਪਾਂ 'ਚ ਵੀ, ਭੈਣ ਭਾਈਆਂ 'ਚ ਵੀ ਰਹੀ ਨਹੀਂ, ਕਿਉਂਕਿ ਹੁਣ ਦੌੜ ਚੱਲ ਪਈ ਪੈਸੇ ਦੀ। ਹੁਣ ਪੈਸੇ ਨਾਲ ਕੁਝ ਵੀ ਖਰੀਦਿਆ ਵੱਟਿਆ ਜਾ ਸਕਦਾ। ਜੇ ਆਪਾਂ ਪੁਰਾਣੇ ਯੋਧਿਆਂ ਨੂੰ ਤੇ ਪੁਰਾਣੇ ਪਰਿਵਾਰਾਂ ਨੂੰ ਦੇਖੀਏ, ਉਹਨਾਂ ਦਾ ਕੀ ਸੰਘਰਸ਼ ਆ ਤੇ ਹੁਣ ਵਾਲਿਆਂ ਦਾ ਕੀ ਸੰਘਰਸ਼ ਆ। ਹੁਣ ਕਈ ਜੇ ਕੋਈ ਮਸਲਾ ਹੋ ਜਾਂਦਾ ਕਿਸੇ ਬੰਦੇ ਨਾਲ ਜਾਂ ਕਿਸੇ ਨਾਲ ਵੀ ਗੱਲ ਕਰ ਮੋਹਤਬਰ ਨਾਲ ਵੀ ਯਾਰ ਫਲਾਨੇ ਦੇ ਬੰਦੇ ਤੇ ਆਹ ਅਟੈਕ ਹੋ ਗਿਆ ਜਾਂ ਇਹਨੂੰ ਫਲਾਨਾ ਤੰਗ ਕਰ ਰਿਹਾ ਜਾਂ ਇਹਨੂੰ ਪੁਲਿਸ ਤੰਗ ਕਰ ਰਹੀ ਆ, ਆਉਣ ਤੋਂ ਪਹਿਲਾਂ ਹੁਣ ਬੰਦੇ ਆਪਣੇ 100 ਵਾਰ ਸੋਚਦੇ ਨੇ ਵੀ ਯਾਰ ਆਪਾਂ ਇਹ ਪਰਿਵਾਰ ਨਾਲ ਆ ਕੇ ਖੜ੍ਹ ਜਾਈਏ, ਕੱਲ੍ਹ ਨੂੰ ਇਹਨਾਂ ਦਾ ਕੀ ਪਤਾ ਕਿੱਧਰ ਨੂੰ ਹੋ ਜਾਣਾ ਜਾਂ ਕੀ ਬਿਆਨ ਦੇ ਦੇਣ। ਕਿਉਂਕਿ ਬਹੁਤ ਗੇਰ ਜਿਹਦੀ ਸਪੋਰਟ 'ਚ ਜਾਂਦੇ ਆ, ਉਹਦੇ ਤੋਂ ਹੀ ਮੂੰਹ ਦੀ ਖਾਣੀ ਪੈ ਜਾਂਦੀ ਆ। ਇਹੋ ਜਿਹਾ ਸਮਾਂ ਵੀ ਦੇਖਿਆ, ਜੇ ਕਿਸੇ ਦੇ ਮਸਲੇ ਦੇ ਵਿੱਚ ਜਾ ਕੇ ਕੋਈ ਊਚ ਨੀਚ ਹੋ ਗਈ ਜਾਂ ਕੋਈ ਮਰ ਗਿਆ, ਆਪਦੇ ਆਪ ਵੀ ਜਾਂ ਮਰ ਗਿਆ, ਇਹ ਨਹੀਂ ਪਤਾ ਵੀ ਨਾਲ ਆਏ ਬੰਦਿਆਂ ਦਾ ਵੀ ਨਾਂ ਲਿਖਿਆ ਜਾਵੇ, ਕਿਉਂਕਿ ਫਿਰ ਲੋਕ ਦੇਖਣ ਲੱਗਦੇ ਨੇ ਅਸਾਮੀ ਕਿਹੜੀ ਆ, ਪੈਸਾ ਕਿੱਥੋਂ ਮਿਲੂਗਾ, ਕਿਹੜਾ ਬੰਦਾ ਕੀ ਦੇ ਸਕਦਾ। ਅਣਖ ਨਾਲ ਮਰਨਾ ਤੇ ਅਣਖ ਨਾਲ ਜਿਉਣਾ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ, ਇਹ ਵੀ ਥੋੜ੍ਹੇ ਲੋਕਾਂ ਦੇ ਹਿੱਸੇ ਆਈਆਂ ਨੇ ਚੀਜ਼ਾਂ। ਹੁਣ ਵੀ ਆਪਾਂ ਦੇਖ ਰਹੇ ਹਾਂ, ਕੁਝ ਚੀਜ਼ਾਂ ਤੁਹਾਡੇ ਸਾਹਮਣੇ ਆਉਣ ਵਾਲੇ ਸਮੇਂ 'ਚ ਆ ਜਾਣਗੇ, ਜੋ ਐਨਕਾਊਂਟਰਾਂ ਦੇ ਰੌਲੇ ਪਏ ਨੇ, ਕੁਛ ਹੋਏ ਨੇ, ਇਹਨਾਂ ਦਾ ਮਸਲਾ ਵੀ ਤੁਹਾਡੇ ਸਾਹਮਣੇ ਆ ਜਾਊਗਾ ਵੀ ਇਹ ਕਿਵੇਂ ਨਜਿੱਠੇ ਜਾ ਰਹੇ ਨੇ। ਇਹਨਾਂ ਨੇ ਰਾਹ 'ਚ ਰੁਲ ਜਾਣਾ, ਰਾਹ 'ਚ ਰਹਿ ਜਾਣਾ। ਜਿਹੜੇ ਅਣਖੀ ਪਰਿਵਾਰ ਤੇ ਅਣਖੀ ਮਾਂ-ਬਾਪ ਹੋਣਗੇ, ਅਣਖੀ ਭੈਣ ਭਾਈ ਹੋਣਗੇ, ਉਹ ਲੜਾਈ ਨੂੰ ਲੰਬੀ ਲੜਨਗੇ, ਉਹ ਸਜ਼ਾ ਕਰਾਉਣ ਤੱਕ ਜਾਣਗੇ। ਜਿਹੜੇ ਪੈਸੇ ਦੀ ਦਲਦਲ 'ਚ ਧਸ ਗਏ, ਉਹਨਾਂ ਨੇ ਪੈਸੇ ਦੇ ਲੈ ਕੇ ਪੈਸੇ ਦੇ ਜ਼ੋਰ ਤੇ ਬਹਿ ਜਾਣਾ ਤੇ ਉਹ ਅਫਸਰਾਂ ਨੇ ਉੱਥੇ ਹੀ ਫੇਰ ਬਹਾਲ ਹੋ ਕੇ ਲੱਗਣਾ।
ਇਹ ਮੰਨ ਲਾ ਸ਼ਹੀਦ ਪਰਿਵਾਰਾਂ ਜਾਂ ਉਹ ਯੋਧਿਆਂ ਨੇ ਕੁਰਬਾਨੀਆਂ ਦਿੱਤੀਆਂ ਜਾਂ ਉਹ ਮਾਂ ਬਾਪਾਂ ਤੇ ਆਪਾਂ ਗੱਲ ਕਰ ਰਹੇ ਹਾਂ ਜਿਨ੍ਹਾਂ ਨੇ ਲੜਾਈਆਂ ਲੜੀਆਂ। ਸਮਾਂ ਹੌਲੀ ਹੌਲੀ ਬਦਲਦਾ ਜਾ ਰਿਹਾ, ਕਿਉਂਕਿ ਪਹਿਲਾਂ ਜਿਵੇਂ ਆਪਾਂ ਕਹਿੰਦੇ ਘਰ ਕੱਚੇ ਤੇ ਸਿੰਘ ਪੱਕੇ ਤੇ, ਹੁਣ ਗੁਰੂ ਘਰ ਪੱਕੇ ਹੋ ਗਏ ਤੇ ਦੁਨੀਆ ਤੇ ਸਿੰਘ ਕੱਚੇ ਹੋ ਗਏ। ਕਾਰਨ ਕੀ ਆ? ਅੱਗੇ ਕੱਚੇ ਗੁਰੂ ਘਰਾਂ ਨੂੰ ਲਿਪਣਾ, ਤਿਆਰ ਕਰਨਾ ਤੇ ਗੁਰੂ ਦੀ ਇੱਜ਼ਤ ਕਰਨਾ, ਵੀ ਪਾਣੀ ਤੋਂ ਹਰ ਇੱਕ ਚੀਜ਼ ਤੋਂ ਪੂਰੀ ਸਪੋਰਟ ਕਰਨੀ। ਹੁਣ ਆਪਣੇ ਸਾਹਮਣੇ ਰੋਜ਼ ਖਬਰਾਂ ਆ ਰਹੀਆਂ ਨੇ, ਕਿਤੋਂ ਪੱਖੇ ਦੇ ਨਾਲ ਚਾਨਣੀ ਸਾਹਿਬ ਨੂੰ ਅੱਗ ਲੱਗ ਗਈ, ਕਦੇ ਮੰਨ ਲਓ ਨੀਚੇ ਦਰੀ ਨੂੰ ਅੱਗ ਲੱਗ ਗਈ, ਮਹਾਰਾਜ ਸਰੂਪ ਤੱਕ ਅੱਗ ਪਹੁੰਚ ਗਈ, ਜਾਂ ਏਸੀ ਲੱਗੇ ਹੋਏ ਨੇ, ਕਿਤੋਂ ਏਸੀ ਤੋਂ ਸ਼ਾਰਟ ਸਰਕਟ ਹੋ ਗਿਆ ਤਾਂ ਅੱਗ ਲੱਗ ਗਈ। ਪਰ ਬੇਅਦਬੀ ਬਹੁਤ ਜ਼ਿਆਦਾ ਆਹ ਸਮੇਂ 'ਚ ਵੱਧ ਗਈ। ਕੋਈ ਕਿਸੇ ਤੇ ਇਹ ਬੇਅਦਬੀ ਦਾ ਬਲੇਮ ਲੱਗਦਾ, ਕੋਈ ਕਮਲਾ ਮੂਰਖ ਬਣ ਕੇ ਕਰ ਰਿਹਾ, ਕੋਈ ਸੱਚੀ ਮੁੱਚੀ ਕਰ ਰਿਹਾ, ਕੋਈ ਅਣਹੋਣੀ ਵੀ ਹੋ ਰਹੀ ਹੈ। ਪਰ ਉਹਨਾਂ ਦੇ ਰਿਜ਼ਲਟ ਤੇ ਸਿੱਟੇ ਆਪਣੇ ਸਾਹਮਣੇ ਸਾਰੇ ਨਿਕਲੇ ਨੇ ਤੇ ਕੀ ਹੋਏ ਨੇ। ਜੋ ਬੇਅਦਬੀ ਦਾ ਮਸਲਾ ਹਕੀਕਤ ਦੇ ਵਿੱਚ ਚੱਲ ਰਿਹਾ, ਉਹ ਵੀ ਆਪਾਂ ਨੇ ਦੇਖ ਲਿਆ ਵੀ ਉਹ 'ਚ ਆਪਣੀਆਂ ਸਰਕਾਰਾਂ ਨੇ ਕੀ ਕੀਤਾ। ਬੜੇ ਬੜੇ ਲੀਡਰਾਂ ਨੇ ਹਿੱਕਾਂ ਥਾਪੜੇ ਕਿਹਾ ਸੀ ਵੀ ਜਿਸ ਦਿਨ ਸਾਡੀ ਸਰਕਾਰ ਆਜੂ, ਇੱਕ ਮਹੀਨੇ ਦੇ ਵਿੱਚ ਵਿੱਚ ਜਿਨ੍ਹਾਂ ਨੇ ਬੇਅਦਬੀ ਕੀਤੀ ਆ, ਉਹ ਸਲਾਖਾਂ ਪਿੱਛੇ ਹੋਣਗੇ। ਕੁਝ ਨਹੀਂ ਹੋਇਆ। ਨਸ਼ੇ ਵਾਲੇ ਸੌਦਾਗਰ ਉਹ ਵੀ ਉਸੇ ਤਰ੍ਹਾਂ ਫਿਰ ਰਹੇ ਨੇ, ਕਿਸੇ ਦਾ ਕੁਝ ਨਹੀਂ। ਕਾਰਨ ਕੀ ਆ? ਸਭ ਨੂੰ ਕਲੀਨ ਚਿੱਟਾਂ ਦਿੱਤੀਆਂ ਜਾ ਰਹੀਆਂ ਨੇ, ਕਿਸੇ ਨੂੰ ਉਂਗਲੀ ਟੇਢੀ ਕਰਕੇ ਤੇ ਕਿਸੇ ਨੂੰ ਸਿੱਧੀ ਕਰਕੇ, ਕਿਸੇ ਨੂੰ ਜੇਲ੍ਹ ਭੇਜ ਕੇ, ਕਿਸੇ ਤੇ ਪਰਚਾ ਜੇਲ੍ਹ ਤੋਂ ਬਾਹਰ ਪਾ ਕੇ ਉਹਨਾਂ ਦੇ ਰਸਤੇ ਸਾਫ਼ ਕਰੇ ਜਾ ਰਹੇ ਨੇ। ਨਸ਼ੇ ਦੇ, ਚੋਰੀਆਂ ਦੇ ਬਲੇਮ ਸਾਰੇ ਖਤਮ ਕੀਤੇ ਜਾ ਰਹੇ ਨੇ। ਇਹ ਮਤਲਬ ਇਹ ਸਮਾਂ ਕੀ ਆ, ਸਮਾਂ ਬਦਲਦਾ ਤੇ ਗੱਲ ਅਣਖਾਂ ਤਿਆਰ ਸ਼ਹੀਦ ਸਿੰਘਾਂ ਤੋਂ ਜੇ ਆਪਾਂ ਤੋਰੀਏ ਤੇ ਹੁਣ ਵਾਲੇ ਸਮੇਂ ਦੀ ਕਰਦੇ ਜਾਂਦੇ ਆ, ਤਾਂ ਸਮਾਂ ਗੱਲਾਂ 'ਚ ਆਪਾਂ ਸਾਰੀ ਦਿਹਾੜੀ ਕਰੀ ਚੱਲੀਏ, ਪਰ ਇਹ ਗੱਲਾਂ ਨਹੀਂ ਮੁੱਕਣੀਆਂ। ਜੋ ਸਰਕਾਰ ਨੇ ਸਾਡੇ ਸਿੰਘਾਂ ਨਾਲ, ਸਾਰੇ ਗੁਰੂ ਮਹਾਰਾਜ ਦੇ ਅੰਗਾਂ ਨਾਲ ਜੋ ਕੁਝ ਹੋਇਆ, ਅਸੀਂ ਅੱਖੀਂ ਦੇਖਿਆ। ਮੈਂ ਹਰ ਇੱਕ ਭਰਾ ਨੂੰ ਬੇਨਤੀ ਕਰਦਾ, ਹਰ ਇੱਕ ਨਗਰ ਦੇ ਵਿੱਚ, ਜਿਹੜੇ ਵੀ ਨਗਰ ਦੇ ਵਿੱਚ ਕੋਈ ਸਿੰਘ ਹੋਇਆ, ਚਾਹੇ ਕਿਸੇ ਦੀ ਸ਼ਹੀਦੀ ਹੋਈ ਆ, ਚਾਹੇ ਕਿਸੇ ਪਰਿਵਾਰ ਨੇ ਸੰਘਰਸ਼ ਲੜਿਆ, ਤੇ ਉਹ ਪਰਿਵਾਰਾਂ ਦੀ ਜਿੰਨੀ ਕੁ ਵੀ ਆਪਾਂ ਕਿਸੇ ਲੋਟ ਹੈਲਪ ਕਰ ਸਕਦੇ ਹਾਂ, ਜੋ ਉਹਨਾਂ ਨੂੰ ਲੋੜ ਆ। ਕਿਉਂਕਿ ਮੇਰੇ ਸ਼ਾਇਦ ਇੱਕ ਭਰਾ ਦਾ ਨਾਂ ਨਹੀਂ ਯਾਦ ਰਿਹਾ, ਅੰਮ੍ਰਿਤਸਰ ਸਾਈਡ ਆ, ਉਹ ਰਿਕਸ਼ੇ, ਰੇਹੜੀਆਂ ਤੇ ਹਰ ਇੱਕ ਕਾਰੋਬਾਰ ਲਈ ਪੈਸੇ ਵੀ ਦੇ ਰਿਹਾ ਤੇ ਚੀਜ਼ਾਂ ਵੀ ਲੈ ਕੇ ਦੇ ਰਿਹਾ। ਉਹਦੀ ਮੈਂ ਇੱਕ ਦਿਨ ਇੰਟਰਵਿਊ ਸੁਣਿਆ, ਉਹ ਕਹਿ ਰਿਹਾ, ਕਹਿੰਦਾ ਮੈਂ ਵੀ ਸਾਡੇ ਗੁਰਸਿੱਖਾਂ ਦੇ ਕੱਪੜੇ ਤੇ ਪੱਗਾਂ ਦੇਖ ਕੇ ਮੇਰਾ ਬਹੁਤ ਚਿਰ ਮਨ ਦੁਖੀ ਹੋ ਜਾਂਦਾ ਵੀ ਅਸੀਂ ਆਪਣੀ ਕੌਮ ਦੇ ਲੋਕਾਂ ਨੂੰ ਕੱਪੜੇ ਤੇ ਪੱਗਾਂ ਨਹੀਂ ਲੈ ਕੇ ਦੇ ਸਕਦੇ।
ਜੋ ਗੁਰੂ ਨਾਲ ਜੁੜੇ ਹੋਏ ਨੇ, ਦਮਾਲੇ ਬੰਨ੍ਹੇ ਹੋਏ ਨੇ, ਬਹੁਤ ਕਿਰੋਂ ਦੇਖਿਆ ਦਮਾਲੇ ਫਟੇ ਹੁੰਦੇ ਨੇ, ਚੋਲੇ ਫਟੇ ਹੁੰਦੇ ਨੇ। ਯਾਰ, ਜੇ ਆਪਾਂ ਦੇਖ ਕੇ ਚੀਜ਼ਾਂ ਆਪਾਂ ਵੀ ਆਪਣੇ ਨੇੜੇ ਤੇੜੇ ਕਿਸੇ ਤੁਰੇ ਜਾਂਦੇ ਰਾਹ ਜਾਂਦੇ ਨੂੰ ਲੈ ਕੇ ਦੇ ਦਈਏ, ਤਾਂ ਉਹ 'ਚ ਆਪਣੀ ਕੌਮ ਦੀ ਤੇ ਸਿੱਖ ਧਰਮ ਦੀ ਇੱਜ਼ਤ ਆ, ਜੇ ਆਪਾਂ ਕਿਸੇ ਦੀ ਸੇਵਾ ਕਰ ਸਕਦੇ ਹਾਂ। ਤੇ ਇਹੀ ਗੱਲਾਂ ਨੇ, ਤੇ ਇਹ ਗੱਲਾਂ ਦੇ ਨਾਲ ਨਾਲ ਆਪਣੀ ਕੌਮ ਦੇ ਵਿੱਚ ਵਾਧਾ ਤੇ ਪਿਆਰ ਆਟੋਮੈਟਿਕ ਵੱਧਦਾ ਜਾਣਾ। ਮੇਰੀ ਇਹੀ ਬੇਨਤੀ ਆ ਵੀ ਜੋ ਵੀ ਸ਼ਹੀਦ ਸਿੰਘਾਂ ਦੇ ਪਰਿਵਾਰ ਨੇ, ਚਾਹੇ ਆਪਣੇ ਨੇੜੇ ਤੇੜੇ ਨੇ, ਜਿੱਥੇ ਵੀ ਆਪਾਂ ਹੈਲਪ ਕਰ ਸਕਦੇ ਹਾਂ, ਹਰ ਇੱਕ ਦੀ ਕਰੋ। ਕਿਉਂਕਿ ਜਿਹੜੇ ਆਪਾਂ ਸਿੰਘਾਂ ਦੀਆਂ ਬਰਸੀਆਂ ਤੇ ਜਾਂਦੇ ਹਾਂ, ਆਪਾਂ 200, 400, 500 ਜਾਣਾ ਹੁੰਦਾ। ਜੇ ਆਪਾਂ ਇਹ ਵੀ 500-500, 400-400 ਕਰਕੇ ਆਪਾਂ ਸਪੋਰਟ ਕਿਸੇ ਪਰਿਵਾਰ ਦੀ ਕਰੀਏ, ਤਾਂ ਵੀ 10, 20 ਹਜ਼ਾਰ, 25 ਹਜ਼ਾਰ ਦੀ ਨਾਰਮਲ ਸਪੋਰਟ ਹੋ ਜਾਂਦੀ ਆ। ਉਹ ਏਰੀਏ 'ਚ ਜਾ ਕੇ ਆਪਾਂ ਜੇ ਇੱਕ ਅੱਧੇ ਪਰਿਵਾਰ ਨੂੰ ਵੀ ਸਿਲੈਕਟ ਕਰ ਲਈਏ ਵੀ ਫਲਾਨਾ ਪਰਿਵਾਰ ਉਹ ਏਰੀਏ ਦੇ ਵਿੱਚ ਆ ਕਿਸੇ ਸ਼ਹੀਦ ਸਿੰਘ ਦੇ, ਤੇ ਆਪਾਂ ਉਹਦੀ ਹੈਲਪ ਕਰਕੇ ਆਈਏ। ਕਿਉਂਕਿ ਬਹੁਤ ਪਰਿਵਾਰ, ਚਲੋ ਉਹ ਸਮੇਂ ਮਹਾਰਾਜ ਦੀ ਕਿਰਪਾ ਨਾਲ ਬਾਹਰ ਵੀ ਸੈੱਟ ਹੋ ਗਏ, ਕਿਸੇ ਦੇ ਜਵਾਕ ਸੈੱਟ ਹੋ ਗਏ, ਬਹੁਤ ਪਰਿਵਾਰ ਰੁਲਦੇ ਨੇ। ਕਿਉਂਕਿ ਬੀਬੀ ਸੰਦੀਪ ਕੌਰ ਖਾਲਸਾ, ਭਾਈ ਕਸਤੀਵਾਲ ਦੇ ਘਰ ਵਾਲੀ, ਉਹਨਾਂ ਨੇ ਬਹੁਤ ਲੋਕਾਂ ਦੀ ਹੈਲਪ ਕਰੀ ਆ, ਬਹੁਤ ਬੱਚਿਆਂ ਨੂੰ ਸਾਂਭਿਆ। ਇਹੋ ਜਿਹੇ ਟਰੱਸਟ ਉਹਨਾਂ ਨੇ ਚਲਾਏ ਨੇ, ਕਿਉਂਕਿ ਉਹਨਾਂ ਦੀ ਜੇ ਤੁਸੀਂ ਵਿਖੜਾ ਪੈਂਡਾ ਕਿਤਾਬ ਪੜ੍ਹੋ ਤਾਂ ਜੋ ਕੁਛ ਉਹਨਾਂ ਨਾਲ ਬੀਤਿਆ, ਤੁਸੀਂ ਉਹ ਸੋਚ ਕੇ ਹੈਰਾਨ ਹੋ ਜਾਓਗੇ ਵੀ ਉਹ ਸਮੇਂ ਦੇ ਲੋਕਾਂ ਨੇ, ਉਹ ਸਮੇਂ ਦੇ ਜੋ ਉਹਨਾਂ ਦੇ ਨਾਲ ਰਲ ਮਿਲ ਕੇ ਕਾਰੋਬਾਰ ਚਲਾ ਰਹੇ ਤੇ ਟਰੱਸਟਾਂ 'ਚ ਸਪੋਰਟ ਕਰ ਰਹੇ ਤੇ, ਬਾਅਦ 'ਚ ਉਹਨਾਂ ਨੇ ਕਿਵੇਂ ਟਰੱਸਟ ਦੱਬੇ ਤੇ ਕਿਵੇਂ ਬੀਬੀ ਸੰਦੀਪ ਕੌਰ ਖਾਲਸਾ ਨੂੰ ਵਿੱਚੋਂ ਕੱਢਿਆ ਤੇ ਉਹਨਾਂ ਨੇ ਕਿਵੇਂ ਹੌਲੀ ਹੌਲੀ ਆਪਦੇ ਪੈਰ ਜਮਾਏ ਨੇ। ਇਹ ਪਰਿਵਾਰਾਂ ਨੇ ਬਹੁਤ ਧੱਕੇ ਖਾਧੇ ਨੇ, ਇਹਨਾਂ ਦੇ ਬੱਚਿਆਂ ਨੇ ਬਹੁਤ ਦੁੱਖ ਹੰਢਾਇਆ, ਪਰ ਆਪਾਂ ਇਹਨਾਂ ਦੀ ਜਿੰਨੀ ਕੁ ਵੀ ਹੈਲਪ ਕਰ ਸਕਦੇ ਹਾਂ, ਸਮਾਂ ਇਹ ਚੀਜ਼ ਦੀ ਮੰਗ ਕਰਦਾ ਤੇ ਇਹ ਪਰਿਵਾਰਾਂ ਨੂੰ ਉੱਪਰ ਚੁੱਕਣ ਦੀ ਮੰਗ ਕਰਦਾ, ਤੇ ਇਹ ਪਰਿਵਾਰਾਂ ਦੇ ਮਨ 'ਚ ਕਿਤੇ ਨਾ ਜਾਵੇ ਵੀ ਜੇ ਅਸੀਂ ਕੌਮ ਖਾਤਰ, ਆਪਦੇ ਪੰਜਾਬ ਖਾਤਰ, ਆਪਦੇ ਦੇਸ਼ ਖਾਤਰ ਖੜ੍ਹੇ ਹਾਂ, ਤਾਂ ਅਸੀਂ ਕੋਈ ਘਾਟਾ ਖਾਧਾ ਤੇ ਲੋਕਾਂ ਨੇ ਸਾਡਾ ਸਾਥ ਨਹੀਂ ਦਿੱਤਾ। ਇਹ ਕਲੰਕ ਲੱਗਣੋਂ ਆਪਾਂ ਨੂੰ ਬਚਾਉਣਾ ਚਾਹੀਦਾ ਤੇ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਪਰਿਵਾਰਾਂ ਦੀ, ਕਿਉਂਕਿ ਨੁਕਸਾਨ ਹਮੇਸ਼ਾ ਲਈ ਆਪਣੇ ਲੋਕਾਂ ਦਾ ਹੀ ਆ। ਕੋਈ ਵੀ ਕੋਈ ਸੇਵਾ ਕਰਨੋਂ ਕੋਈ ਬੇਅਦਬੀ ਕਰਦਾ, ਉਹਨੂੰ ਸੋਧਣੋਂ ਕਿਉਂ ਹਰੇਕ ਡਰਦਾ ਵੀ ਮੇਰੀ ਕਿਸੇ ਨੇ ਪਿੱਛੇ ਪੈਰਵਾਹੀ ਨਹੀਂ ਕਰਨੀ, ਮੇਰੇ ਪਰਿਵਾਰ ਨੂੰ ਨਹੀਂ ਸਾਂਭਣਾ। ਜੇ ਆਪਾਂ ਕੌਮ ਇਹ ਚੀਜ਼ਾਂ ਸਾਥ ਦੇਵਾਂਗੇ ਤਾਂ ਬੇਅਦਬੀ ਕਰਨ ਵਾਲੇ ਵੀ ਡਰਨਗੇ, ਕਿਸੇ ਨੇ ਬੇਅਦਬੀ ਨਹੀਂ ਕਰਨੀ, ਕਿਸੇ ਨੇ ਸਿੱਖੀ ਬਾਣੇ ਨੂੰ ਹੱਥ ਨਹੀਂ ਪਾਉਣਾ, ਤੇ ਜੇ ਪਿੱਛੇ ਖੜ੍ਹਨ ਵਾਲੇ ਕਾਇਮ ਹੋਣਗੇ। ਇੰਨੀ ਕੁ ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।